ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਨਹੀਂ ਕੀਤਾ ਫੋਲੋ ਕਰ ਲਓ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਬਾਈ ਦੇ ਦੋ ਐਨੀਮਲ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਕਿ ਦੁੱਧ ਵਾ ਦਾ ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਕੁਲਵਿੰਦਰ ਸਿੰਘ ਜੀ, ਪਿੰਡ ਕਾਲੇ ਕੇ ਆ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਦੋ ਨਗ ਸੇਲ ਨੇ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀਗੇ ਜੀ ਪਸ਼ੂ?
ਹਾਂਜੀ, ਉਹ ਸੇਲ ਹੋ ਗਿਆ ਸਾਰਿਆਂ ਦਾ, ਪਹਿਲਾਂ ਵਾਲਿਆਂ ਦਾ ਵੀ ਹੋ ਗਿਆ। ਉਹਨਾਂ ਚੋਂ ਇੱਕ ਹੀ ਆਪਣੀ ਆਹ ਵੈੜ ਬੱਚਾ ਮਰੇ ਵਾਲੀ, ਪਹਿਲਾਂ ਹੀ ਵੀਡੀਓ ਆਈ ਹੈ ਜੀ।
ਠੀਕ ਠੀਕ ਆ ਜੀ।
ਹਾਂਜੀ,
ਤੇ ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਗੱਭਣ ਤੋਕੜਾ, 4 ਮਹੀਨੇ ਦੀ ਗੱਭਣ ਆ, ਦੁੱਧ ਹੈਗਾ 7 ਕਿਲੋ, 7 ਤੋਂ ਬਾਹਰ ਹੀ ਆ, ਤੂੰ 7 ਹੀ ਮੰਨ ਲਾ ਆਪ।
ਠੀਕ ਆ।
ਹਾਂਜੀ,
ਜੇ ਕੋਈ ਵੀਰ ਆਪਦੀ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਜਦੋਂ ਮਰਜ਼ੀ ਚੈੱਕ ਕਰਾ ਲੈ ਜੀ, ਹੁਣੇ ਚੈੱਕ ਕਰਾ ਕੇ ਹਟੇ ਆਪਾਂ, ਉਹ ਪਿਆ ਲਿਫਾਫਾ ਇੱਥੇ ਡਾਕਟਰ ਦਾ ਹਿੱਟਾ, ਤੇ ਬਾਕੀ ਆਪਦੀ ਚੈੱਕ ਕਰਾ ਕੇ ਲਿਜਾਵੇ ਅਗਲਾ ਯਾਰ।
ਠੀਕ ਠੀਕ ਆ। ਕੋਈ ਵੀ ਵੀਰ ਆਪਦੀ ਚੈੱਕ ਕਰਾਉਣੀ ਚਾਹੁੰਦਾ ਹੋਵੇ ਚੈੱਕ ਕਰਵਾ ਸਕਦਾ ਹੈ ਤੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਨੀ ਚਾਹੁੰਦਾ ਚਵਾਈ ਕਰ ਸਕਦਾ ਹੈ।
ਹਾਂ, ਚਵਾਈ ਕਰ ਸਕਦਾ।
ਤੋਰ ਕੇ ਦਿਖਾ ਦਿਓ ਜੀ। ਕ੍ਰੋਸ ਬਰੀਡ ਦੀ ਗਾਂ, ਹੈਵੀ weight ਦੀ। ਥਣ ਹਵਾਨਾ ਚੈੱਕ ਕਰ ਲਓ ਜੀ, ਬਹੁਤ ਸੋਹਣਾ। ਲੈ ਆਓ ਜੀ ਵਾਪਸ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ। ਬੰਦ ਹੋ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ ਜੀ। 7 ਕਿਲੋ ਦੁੱਧ ਤਿਆਰ ਆ ਜੀ। ਕੋਈ ਵੀਰ ਚਵਾਈ ਕਰਨਾ ਚਾਹੁੰਦਾ ਚਵਾਈ ਕਰ ਸਕਦਾ ਏ।
7:30 ਵਜੇ ਚੋਈ ਆ ਪੂਰੇ।
ਵੀਡੀਓ ਬਣਾਉਣ ਦਾ ਟਾਈਮ 11:15 ਵਜੇ ਦਾ। ਆਪਦੀ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਦੀ ਚਵਾਈ 'ਚ 5-6 ਘੰਟੇ ਪਏ ਨੇ। ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਮੁੱਲ 32,000 ਰੁਪਈਆ ਜੀ।
ਮੁੱਲ 32,000 ਜੀ। ਬਾਕੀ ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹ ਬਈ ਤਾਜੀ ਸੂਈ ਹੋਈ ਆ, 10-11 ਦਿਨ ਹੋ ਗਏ ਸੂਈ ਨੂੰ, ਬੱਚਾ ਮਰ ਗਿਆ ਜੀ।
ਠੀਕ ਹੈ ਜੀ।
ਇਹਦਾ ਦੁੱਧ ਹੈਗਾ 10-11 ਕਿਲੋ ਖੁੱਲਾ।
ਠੀਕ ਹੈ ਜੀ।
ਹਾਂਜੀ,
ਬੱਚਾ ਐਕਸਪਾਇਰੀ ਹੋ ਗਿਆ ਜੀ। 10-11 ਕਿਲੋ ਦੁੱਧ ਦਾ। ਕੋਈ ਵੀਰ ਆਪਦੀ ਚਵਾਈ ਕਰਨਾ ਚਾਹੁੰਦਾ ਹੋਵੇ ਚਵਾਈ ਕਰ ਸਕਦਾ ਏ। ਸੋਹਣੀ ਪੰਜਾਬ ਵਾਲੀ ਜਰਸੀ ਜੀ। ਥਣ ਹਵਾਨਾ ਚੈੱਕ ਕਰ ਲਓ ਜੀ। ਸੋਹਣਾ ਥਣ ਮੁੱਠੀ ਵਾਲਾ ਜੀ। ਲੈ ਆਓ ਜੀ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ, ਦਰਮਿਆਨੇ ਕੱਦ ਦੀ, ਦੇਖ ਸਕਦੇ ਹੋ ਤੁਸੀਂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਮੁੱਲ 29,000 ਰੁਪਈਆ ਜੀ।
ਮੁੱਲ 29,000 ਰੁਪਿਆ। ਬਾਕੀ ਜਿਹੜੇ ਬਾਈ ਵੱਲੋਂ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ ਹੁੰਦੇ, ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ ਜੀ। ਧੰਨਵਾਦ ਜੀ।